ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਰਬੱਤ ਮਾਈ ਭਾਈ ਫਤਿਹ ਨਾਲ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਇਨਸਾਨ ਇਹ ਚਾਹੁੰਦਾ ਹੈ ਕਿ ਉਹਦੇ ਜੀਵਨ ਦੇ ਵਿੱਚ ਸੁੱਖ ਹੋਣ, ਉਹਦੇ ਜੀਵਨ ਦੇ ਵਿੱਚ ਖੁਸ਼ੀ ਹੋਵੇ, ਖੇੜਾ ਹੋਵੇ, ਉਹ ਆਨੰਦ ਨੂੰ ਮਾਣ ਸਕੇ। ਕੋਈ ਵੀ ਐਸਾ ਵਿਅਕਤੀ ਨਹੀਂ ਹੈ ਕਿ ਜਿਹੜਾ ਜਾਣ ਬੁੱਝ ਕੇ ਚਾਹੁੰਦਾ ਹੋਵੇ ਕਿ ਮੇਰੇ ਜੀਵਨ ਦੇ ਵਿੱਚ ਕਿਤੇ ਦੁੱਖ ਆਉਣ ਜਾਂ ਕਲਾ ਕਲੇਸ਼ ਆਉਣ। ਜਦੋਂ ਦੁੱਖਾਂ ਨੂੰ ਦੂਰ ਕਰਨ ਦੀ ਗੱਲ ਆਉਂਦੀ ਹੈ ਤਾਂ ਦੁੱਖ ਕਈ ਤਰ੍ਹਾਂ ਦੇ ਹੋ ਸਕਦੇ ਨੇ। ਇੱਕ ਤਾਂ ਉਹ ਹੈ ਕਿ ਜਿਹੜੇ ਸਾਨੂੰ ਸਰੀਰਕ ਤਲ 'ਤੇ ਮਹਿਸੂਸ ਹੁੰਦੇ ਨੇ। ਇੱਕ ਦੁੱਖ ਉਹ ਨੇ ਜਿਹੜੇ ਮਾਨਸਿਕ ਤੌਰ 'ਤੇ ਸਾਨੂੰ ਜਿਹੜੀਆਂ ਪਰੇਸ਼ਾਨੀਆਂ ਹੁੰਦੀਆਂ ਨੇ, ਔਰ ਇੱਕ ਦੁੱਖ ਉਹ ਨੇ ਕਿ ਜਿਹੜੇ ਕੁਦਰਤ ਵੱਲੋਂ ਕੋਈ ਆਫਤ ਆ ਜਾਂਦੀ ਹੈ ਅਤੇ ਉਦੋਂ ਸਾਨੂੰ ਦੁੱਖਾਂ ਦੇ ਨਾਲ ਦੋ ਚਾਰ ਹੱਥ ਕਰਨੇ ਪੈਂਦੇ ਨੇ। ਅਤੇ ਜਦੋਂ ਸੁੱਖਾਂ ਦੀ ਗੱਲ ਆਉਂਦੀ ਹੈ ਤਾਂ ਉਦੋਂ ਵੀ ਠੀਕ ਇਸੇ ਤਰ੍ਹਾਂ ਸਾਨੂੰ ਸਮਝਣ ਦੀ ਲੋੜ ਹੈ ਕਿ ਜਿਹੜੇ ਸੁੱਖ ਹਨ ਉਹ ਵੀ ਦੋ ਪ੍ਰਕਾਰ ਦੇ ਨੇ। ਇੱਕ ਤਾਂ ਸਰੀਰਕ ਸੁੱਖ ਹਨ ਅਤੇ ਇੱਕ ਮਾਨਸਿਕ ਤੌਰ 'ਤੇ ਸੁਖੀ ਹੋਣਾ। ਇਹ ਦੋਵਾਂ ਚੀਜ਼ਾਂ ਦੇ ਵਿੱਚ ਅੰਤਰ ਹੈ। ਸਤਿਗੁਰੂ ਜੀ ਬਾਣੀ ਦੇ ਅੰਦਰ ਇਹ ਅਟਲ ਸਚਾਈ ਨੂੰ ਬਿਆਨ ਕਰਦੇ ਨੇ, ਔਰ ਅਸੀਂ ਵੀ ਦੇਖਿਆ ਹੋਏਗਾ ਜਗਤ ਦੇ ਅੰਦਰ ਕਿ ਹਰੇਕ ਬੰਦਾ ਸਭ ਤੋਂ ਪਹਿਲਾਂ ਇਹ ਸੋਚਦਾ ਹੈ ਕਿ ਜੇ ਉਹਦੇ ਕੋਲ ਜ਼ਿਆਦਾ ਧਨ ਦੌਲਤ ਹੋਵੇ ਤਾਂ ਉਹ ਇਹਦੇ ਨਾਲ ਸੁੱਖ ਖਰੀਦ ਸਕਦਾ ਹੈ, ਉਹ ਇਹਦੇ ਨਾਲ ਖੁਸ਼ੀ ਹਾਸਲ ਕਰ ਸਕਦਾ ਹੈ। ਪਰ ਜਦੋਂ ਸੱਚਾਈ ਦੇ ਨਾਲ ਸਾਡਾ ਵਾਹ ਪੈਂਦਾ ਹੈ ਤੇ ਇਹ ਗੱਲ ਬਿਲਕੁਲ ਸਪਸ਼ਟ ਹੋ ਜਾਂਦੀ ਹੈ, ਨਿਰਣਾ ਹੋ ਜਾਂਦਾ ਇਸ ਗੱਲ ਦਾ ਕਿ ਬਹੁਤੇ ਪੈਸੇ ਦੇ ਨਾਲ ਵਸਤਾਂ ਖਰੀਦੀਆਂ ਜਾ ਸਕਦੀਆਂ ਨੇ, ਸਾਧਨ ਖਰੀਦੇ ਜਾ ਸਕਦੇ ਨੇ, ਪਰ ਖੁਸ਼ੀ ਜਿਸ ਨੂੰ ਅਸੀਂ ਸੰਤੁਸ਼ਟੀ ਕਹਿੰਦੇ ਹਾਂ, ਉਹ ਪੈਸੇ ਦੇ ਨਾਲ ਬਾਜ਼ਾਰ ਦੇ ਵਿੱਚੋਂ ਮੁੱਲ ਨਹੀਂ ਖਰੀਦੀ ਜਾ ਸਕਦੀ। ਪੈਸੇ ਨਾਲ ਕੋਈ ਚੰਗਾ ਘਰ ਬਣਾ ਸਕਦਾ ਹੈ, ਸੌਣ ਵਾਸਤੇ ਵਿਛਾਉਣਾ ਵਧੀਆ ਲਿਆ ਸਕਦਾ ਹੈ, ਪਰ ਜਿਹੜੀ ਨੀਂਦ ਹੈ ਇਹ ਪੈਸੇ ਦੇ ਨਾਲ ਬਾਜ਼ਾਰ ਦੇ ਵਿੱਚੋਂ ਖਰੀਦੀ ਨਹੀਂ ਜਾ ਸਕਦੀ। ਜਿਵੇਂ ਅਸੀਂ ਚੰਗਾ ਸਕੂਲ ਚੋਣ ਕਰ ਸਕਦੇ ਹਾਂ, ਕਾਪੀ, ਪੈਨ, ਦਵਾਤ ਇਹ ਮਹਿੰਗੀ ਤੋਂ ਮਹਿੰਗੀ ਲਿਆਣ ਕੇ ਬੱਚੇ ਨੂੰ ਦੇ ਸਕਦੇ ਹਾਂ, ਪਰ ਜੇ ਅਸੀਂ ਇਹ ਚਾਹੀਏ ਕਿ ਉਹ ਸਕੂਲ ਨਾ ਜਾਵੇ, ਮਹਿੰਗੀਆਂ ਕਾਪੀਆਂ ਕਿਤਾਬਾਂ ਲਿਆ ਕੇ ਦੇ ਦਈਏ, ਪਰ ਇਹਦੇ ਬਦਲੇ ਕਿਤਰੇ ਪੈਸੇ ਦੇ ਨਾਲ ਸਾਨੂੰ ਵਿਦਿਆ ਮਿਲਦੀ ਹੋਵੇ, ਗਿਆਨ ਹਾਸਲ ਹੁੰਦਾ ਹੋਵੇ, ਤਾਂ ਇਸ ਤਰ੍ਹਾਂ ਇਹ ਚੀਜ਼ ਮੁਮਕਿਨ ਨਹੀਂ ਹੈ।
ਠੀਕ ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਵੀ ਜਿਹੜੇ ਲੋਕ ਇਸ ਤਰ੍ਹਾਂ ਸੋਚਦੇ ਆ ਕਿ ਸ਼ਾਇਦ ਜਿਹਦੇ ਕੋਲ ਜ਼ਿਆਦਾ ਧਨ ਦੌਲਤ ਹੋਵੇ ਤੇ ਉਹ ਸੁਖੀ ਹੋਏਗਾ, ਸਤਿਗੁਰੂ ਜੀ ਕਹਿਣ ਲੱਗੇ ਕਿ ਉਹ ਵੀ ਸਾਰੇ ਸੁਖੀ ਨਹੀਂ ਹਨ, ਬਲਕਿ ਉਸ ਮਨੁੱਖ ਨੂੰ ਤਾਂ ਹੋਰ ਵੀ ਜ਼ਿਆਦਾ ਚਿੰਤਾ ਤੇ ਝੋਰਾ ਹੈ। ਸਤਿਗੁਰੂ ਜੀ ਕਹਿੰਦੇ ਨੇ ਕਿ ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ। ਉਸ ਘਰ ਦੇ ਵਿੱਚ ਜਿੱਥੇ ਧਨ ਦੌਲਤ ਜ਼ਿਆਦਾ ਹੋਵੇ, ਉਸ ਨੂੰ ਉਹਦੀ ਰਖਵਾਲੀ ਵਾਸਤੇ ਕਿੰਨੀਆਂ ਉੱਚੀਆਂ ਦੀਵਾਰਾਂ ਕਰਨੀਆਂ ਪੈਂਦੀਆਂ ਨੇ, ਚਾਰ ਦੀਵਾਰੀ ਦੇ ਉੱਤੇ ਕੱਚ ਲਵਾਉਣਾ ਪੈਂਦਾ ਹੈ, ਪਹਿਰੇਦਾਰ ਰੱਖਣੇ ਪੈਂਦੇ ਨੇ। ਜਿੰਨਾ ਕਿਸੇ ਕੋਲ ਧਨ ਦੌਲਤ ਜ਼ਿਆਦਾ ਹੋਵੇ, ਉਹਦੀ ਸਗੋਂ ਚਿੰਤਾ ਹੋਰ ਜ਼ਿਆਦਾ ਵੱਧਦੀ ਜਾਂਦੀ ਹੈ। ਪਰ ਨਾਲ ਸਤਿਗੁਰੂ ਜੀ ਕਹਿੰਦੇ ਨੇ ਕਿ ਕੀ ਉਹ ਸੁਖੀ ਹੈ ਜਿਹਦੇ ਕੋਲ ਇਹ ਧਨ ਦੌਲਤ ਜਾਂ ਇਹ ਸੁੱਖ ਦੇ ਸਾਧਨ ਨਾ ਹੋਣ? ਸਤਿਗੁਰੂ ਜੀ ਕਹਿਣ ਲੱਗੇ ਕਿ ਨਹੀਂ। ਜਿਸ ਗ੍ਰਹਿ ਥੋਰੀ ਸੋ ਫਿਰੇ ਭਰਮੰਤਾ। ਜਿਹਦੇ ਕੋਲ ਤਾਂ ਜ਼ਿਆਦਾ ਹੈ ਉਹਨੂੰ ਇਸ ਗੱਲ ਦੀ ਚਿੰਤਾ ਹੈ ਕੋਈ ਖੋਹ ਨਾ ਲਵੇ, ਕੋਈ ਲੁੱਟ ਨਾ ਲਵੇ। ਜਿਹਦੇ ਕੋਲ ਥੋੜ੍ਹੀ ਹੈ ਉਹ ਉਸ ਨੂੰ ਹਾਸਲ ਕਰਨ ਵਾਸਤੇ ਇੱਧਰ ਉੱਧਰ ਭੱਜਿਆ ਫਿਰਦਾ। ਤਾਂ ਨਾਲ ਗੁਰਦੇਵ ਜੀ ਨੇ ਇਹ ਵੀ ਬਚਨ ਬਾਣੀ ਦੇ ਅੰਦਰ ਰੱਖੇ ਨੇ ਕਿ ਦੁਹੂੰ ਬਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਅਸਲ ਵਿੱਚ ਇਹਨਾਂ ਦੋਵਾਂ ਚੀਜ਼ਾਂ ਤੋਂ ਉੱਤੇ ਹੈ ਜਿਹੜਾ ਮਨੁੱਖ, ਉਸ ਨੂੰ ਸੁਖੀ ਕਿਹਾ ਜਾ ਸਕਦਾ ਹੈ, ਉਹ ਆਨੰਦ ਨੂੰ, ਜ਼ਿੰਦਗੀ ਨੂੰ ਮਾਣਨ ਯੋਗ ਹੈ। ਨਹੀਂ ਤਾਂ ਸਤਿਗੁਰੂ ਜੀ ਕਹਿੰਦੇ ਨੇ ਕਿ ਸੁੱਖ ਕੈ ਹੇਤ ਬਹੁਤ ਦੁੱਖ ਪਾਵਤ ਸੇਵ ਕਰਤ ਜਨ ਜਨ ਕੀ। ਬੰਦਾ ਸੁੱਖਾਂ ਨੂੰ ਹਾਸਲ ਕਰਨ ਵਾਸਤੇ ਦਰ ਦਰ ਤੇ ਭਟਕਦਾ ਹੈ। ਸਾਡੀ ਵੀ ਭਟਕਣਾ ਇਸੇ ਤਰ੍ਹਾਂ ਦੀ ਬਣੀ ਹੋਈ ਹੈ। ਅਸੀਂ ਉਸ ਚੀਜ਼ ਦਾ ਹੱਲ ਖੁਦ ਲੱਭਣ ਲਈ ਤਿਆਰ ਨਹੀਂ, ਬਲਕਿ ਕਿਸੇ ਹੱਥ ਹੌਲੇ ਕਰਨ ਵਾਲੇ ਕੋਲ, ਕਿਸੇ ਧਾਗੇ ਤਵੀਤ ਵਾਲੇ ਕੋਲ, ਜਾਂ ਕਿਸੇ ਜਗਦੀ ਹੋਈ ਜੋਤ ਦੇ ਉੱਤੇ ਅਸੀਂ ਹੱਥ ਛੁਹਾ ਕੇ, ਅੱਖਾਂ ਨੂੰ ਮਲ ਕੇ ਇਸ ਤਰ੍ਹਾਂ ਚਾਹੁੰਦੇ ਹਾਂ ਕਿ ਸ਼ਾਇਦ ਇਹਦੇ ਨਾਲ ਸਾਨੂੰ ਸੁੱਖ ਪ੍ਰਾਪਤ ਹੋ ਜਾਣੇ। ਕਿਸੇ ਕੋਲ ਕੋਈ ਸ਼ਬਦ ਲੈ ਕੇ, ਕੋਈ ਤਵੀਤ ਵਿੱਚ ਪਾ ਕੇ ਤੁਰਿਆ ਫਿਰਦਾ ਹੈ ਕਿ ਸ਼ਾਇਦ ਇਹਦੇ ਨਾਲ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ, ਕੋਈ ਖੇੜਾ ਆ ਜਾਵੇਗਾ, ਕਲਾ ਕਲੇਸ਼ ਖਤਮ ਹੋ ਜਾਣਗੇ। ਨਹੀਂ, ਅਸਲ ਵਿੱਚ ਮਨੁੱਖ ਨੇ ਆਪਣੇ ਸੁਭਾਅ ਨੂੰ ਬਦਲਣਾ ਸੀ ਗੁਰੂ ਦੇ ਹੁਕਮਾਂ ਅਨੁਸਾਰ, ਪਰ ਜਿਉਂ-ਜਿਉਂ ਮਨੁੱਖ ਸੁੱਖਾਂ ਦੀ ਭਾਲ ਦੇ ਵਿੱਚ ਐਸੇ ਦਰਾਂ ਦੇ ਉੱਤੇ ਜਾਂਦਾ ਹੈ ਤੇ ਉਹਦੀ ਖੱਜਲ ਖਰਾਬੀ ਹੋਰ ਜ਼ਿਆਦਾ ਵੱਧਦੀ ਹੈ ਤੇ ਉਹ ਹੋਰ ਜ਼ਿਆਦਾ ਦੁਖੀ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਕਿ ਦੁਆਰੇ ਦੁਆਰ ਸੁਆਨ ਜਿਉ ਡੋਲਤ ਨੈ ਸੁਧ ਰਾਮ ਭਜਨ ਕੀ। ਇੱਕ ਕੂਕਰ ਦੀ ਕਦੇ ਸੰਤੁਸ਼ਟੀ ਨਹੀਂ ਹੁੰਦੀ, ਕਦੀ ਇਸ ਦਰ ਤੇ ਕਦੀ ਉਸ ਦਰ ਤੇ। ਸਾਡੀ ਹਾਲਤ ਵੀ ਇਸੇ ਤਰ੍ਹਾਂ ਡਾਵਾਂ ਡੋਲ ਹੋਈ ਪਈ ਹੈ। ਕੋਈ ਤਾਂ ਇਹ ਚਾਹੁੰਦਾ ਹੈ ਕਿ ਸ਼ਾਇਦ ਧਨ ਦੌਲਤ ਜ਼ਿਆਦਾ ਹੋਵੇ ਤੇ ਇਹਦੇ ਨਾਲ ਖੁਸ਼ੀ ਆ ਜਾਵੇਗੀ।
ਕੁਝ ਸਤਿਗੁਰੂ ਜੀ ਕਹਿੰਦੇ ਨੇ ਕਿ ਲੋਕ ਇਸ ਤਰ੍ਹਾਂ ਦੇ ਨੇ ਕਿ ਜਿਹੜੇ ਕਹਿੰਦੇ ਨੇ ਕਿ ਨਾਟਕ, ਚੇਟਕ, ਮਨੋਰੰਜਨ ਵਾਲੇ ਸਾਧਨ ਉਹ ਸਾਡੇ ਕੋਲ ਮੌਜੂਦ ਹੋਣ, ਉਹਨਾਂ ਨੂੰ ਦੇਖ ਕੇ ਤੇ ਸ਼ਾਇਦ ਸਾਨੂੰ ਸੁੱਖ ਮਿਲ ਜਾਵੇ। ਸਤਿਗੁਰੂ ਜੀ ਪਾਵਨ ਬਾਣੀ ਅੰਦਰ ਫਰਮਾਨ ਕਰਦੇ ਨੇ ਕਿ ਨਹੀਂ, ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੈ ਨਿਰਤ ਨਾਟਕ, ਸੁਖ ਨਾਹੀ ਬਹੁ ਦੇਸ਼ ਕਮਾਏ। ਭਾਵੇਂ ਸਤਿਗੁਰੂ ਜੀ ਕਹਿਣ ਲੱਗੇ ਕਿ ਅਨੇਕਾਂ ਦੇਸ਼ਾਂ ਦੇ ਉੱਤੇ ਕੋਈ ਕਬਜ਼ਾ ਵੀ ਕਰ ਲਵੇ, ਉਹਦੇ ਕੋਲ ਧਨ ਦੌਲਤ ਇੰਨੇ ਆ ਜਾਣ, ਪਰ ਉਹਦੀ ਦੌੜ ਹੋਰ ਗਾਂਹ ਵੱਧਦੀ ਹੈ। ਉਹ ਤਾਂ ਮਨ ਨਹੀਂ ਹੋ ਰਿਹਾ, ਪਰੇ ਪਰੇ ਕੋ ਲੂਝੀ ਹੈ, ਉਹਦਾ ਮਨ ਤਾਂ ਟਿਕਾ ਵਿੱਚ ਆਉਂਦਾ ਹੀ ਨਹੀਂ, ਉਹ ਹੋਰ ਅਗਾਂਹ ਛਾਲ ਮਾਰਦਾ ਹੈ ਕਿ ਸ਼ਾਇਦ ਇੱਥੋਂ ਤੱਕ ਮੇਰਾ ਕਬਜ਼ਾ ਹੋ ਜਾਵੇ, ਸ਼ਾਇਦ ਮੈਂ ਫਿਰ ਸਾਹ ਲਵਾਂਗਾ, ਫਿਰ ਸੁਖੀ ਹੋਵਾਂਗਾ, ਫਿਰ ਜ਼ਿੰਦਗੀ ਨੂੰ ਮਾਣਾਂਗਾ। ਸਾਡੀ ਹਾਲਤ ਵੀ ਇਸੇ ਤਰ੍ਹਾਂ ਦੀ ਹੈ ਕਿ ਅਸੀਂ ਵੱਧ ਤੋਂ ਵੱਧ ਸਾਧਨ ਜੁਟਾਉਣ ਦੇ ਵਿੱਚ ਹੀ ਲੱਗੇ ਰਹਿੰਦੇ ਹਾਂ, ਪਰ ਜ਼ਿੰਦਗੀ ਨੂੰ ਮਾਣਨ ਵਾਸਤੇ ਅਸੀਂ ਤਿਆਰ ਨਹੀਂ ਹਾਂ। ਇਸ ਲਈ ਸਤਿਗੁਰੂ ਜੀ ਕਹਿੰਦੇ ਨੇ ਸਰਬ ਸੁਖਾ ਹਰ ਹਰ ਗੁਣ ਗਾਏ। ਜੇ ਤਾਂ ਹਰੀ ਦੇ ਗੁਣਾਂ ਨੂੰ ਜੀਵਨ ਦੇ ਅੰਦਰ ਮਨੁੱਖ ਕਮਾ ਲਵੇ ਔਰ ਗੁਰੂ ਦੇ ਦਰ ਤੇ ਆਣ ਕੇ ਜਿਵੇਂ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਮੰਗਦੇ ਹਾਂ, ਵਸਤਾਂ ਮੰਗਦੇ ਹਾਂ ਔਰ ਗੁਰੂ ਦੇ ਨਾਲ ਸ਼ਰਤ ਲਾਉਂਦੇ ਹਾਂ ਕਿ ਹੇ ਸਤਿਗੁਰੂ ਜੀ, ਜੇ ਤੁਹਾਡਾ ਫਲਾਣਾ ਕੰਮ ਰਾਸ ਆ ਜਾਵੇ, ਸਾਡਾ ਕੰਮ ਸਵਰ ਜਾਵੇ, ਤਾਂ ਇੰਨੇ ਪੈਸਿਆਂ ਦੀ ਤੁਹਾਡੇ ਮੈਂ ਦੇਗ ਕਰਾਵਾਂਗਾ। ਜੇ ਕਾਰਜ ਥੋੜ੍ਹਾ ਵੱਡਾ ਹੋਵੇ ਫਿਰ ਲੰਗਰ ਤੱਕ ਗੱਲ ਚਲੇ ਜਾਂਦੀ ਹੈ ਕਿ ਮੈਂ ਇਸ ਦਿਨ ਲੰਗਰ ਕਰਾਵਾਂਗਾ। ਤੇ ਕਈ ਇਸੇ ਹੀ ਮਾਨੋ ਕਿ ਸਤਿਗੁਰੂ ਜੀ ਦੇ ਨਾਲ ਸੌਦੇਬਾਜ਼ੀ ਦੇ ਵਿੱਚ ਕੋਈ ਅਖੰਡ ਪਾਠ ਦੀ ਸੁਖਣਾ ਸੁੱਖ ਲੈਂਦਾ ਹੈ, ਕੋਈ ਕਿਸੇ ਤਰ੍ਹਾਂ ਦੀ ਕੋਈ ਦਾਨ ਪੁੰਨ ਇਸ ਤਰ੍ਹਾਂ ਦਾ ਕਰਨਾ ਲੋਚਦਾ ਹੈ। ਪਰ ਸਤਿਗੁਰੂ ਜੀ ਕਹਿਣ ਲੱਗੇ ਕਿ ਇੱਥੇ ਆਣ ਕੇ ਜਿਹੜੀ ਚੀਜ਼ ਮੰਗਣੀ ਚਾਹੀਦੀ ਸੀ, ਜਿਹਦੇ ਨਾਲ ਸੁੱਖ ਮਿਲਣਾ ਸੀ, ਉਹ ਅਸੀਂ ਨਹੀਂ ਮੰਗਦੇ। ਅਸੀਂ ਹਮੇਸ਼ਾ ਉਹ ਚੀਜ਼ਾਂ ਮੰਗ ਰਹੇ ਹਾਂ ਜਿਹੜੀਆਂ ਬਿਨਸਨਹਾਰ ਨੇ, ਜਿਹਦੇ ਨਾਲ ਜੀਵਨ ਅੰਦਰ ਦੁੱਖ ਹੀ ਦੁੱਖ, ਕਲੇਸ਼ ਹੀ ਕਲੇਸ਼ ਆਉਂਦੇ ਨੇ, ਤੇ ਜਿਸ ਧਨ ਦਾ ਪਤਾ ਨਹੀਂ ਕਿ ਕੱਲ੍ਹ ਨੂੰ ਉਹ ਸਾਡੇ ਕੋਲ ਕਿਸੇ ਨੇ ਖੋਹ ਲੈਣਾ ਹੈ ਜਾਂ ਵਰਤਿਆ ਜਾਣਾ ਹੈ। ਅਸੀਂ ਉਸ ਧਨ ਨੂੰ ਇੱਥੇ ਆਣ ਕੇ ਦੁਨਿਆਵੀ ਚੀਜ਼ਾਂ ਨੂੰ ਮੰਗਦੇ ਹਾਂ। ਸਤਿਗੁਰੂ ਜੀ ਕਹਿੰਦੇ ਨੇ ਕਿ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਗੁਰੂ ਕੋਲ ਉਹ ਚੀਜ਼ ਮੰਗਣੀ ਚਾਹੀਦੀ ਸੀ ਜਿਹਦੇ ਨਾਲ ਸਾਡਾ ਮਨ ਤ੍ਰਿਪਤ ਹੋ ਜਾਂਦਾ, ਰੱਜ ਜਾਂਦਾ। ਪਰ ਇੱਥੇ ਆਣ ਕੇ ਵੀ ਅਸੀਂ ਕੇਵਲ ਛੋਟੀਆਂ-ਛੋਟੀਆਂ ਚੀਜ਼ਾਂ, ਵਸਤਾਂ ਜਿਹੜੀਆਂ ਉਹ ਮੰਗਦੇ ਹਾਂ ਤੇ ਉਹਦੇ ਲਈ ਗੁਰੂ ਦੇ ਨਾਲ ਸੌਦੇਬਾਜ਼ੀ ਵੀ ਕਰਦੇ ਹਾਂ ਕਿ ਅਸੀਂ ਇੰਨੇ ਦਮੜੇ ਇੱਥੇ ਅਰਦਾਸ ਕਰਾਵਾਂਗੇ, ਅਖੰਡ ਪਾਠ ਕਰਾਵਾਂਗੇ, ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਹਾਜ਼ਰ ਹੋਵਾਂਗੇ। ਇਸ ਤਰ੍ਹਾਂ ਕਦੇ ਵੀ ਪ੍ਰਸੰਨਤਾ ਸਾਨੂੰ ਹਾਸਲ ਨਹੀਂ ਹੋ ਸਕਦੀ। ਇਸ ਲਈ ਜ਼ਰੂਰੀ ਹੈ ਕਿ ਜਿਹੜਾ ਤਾਂ ਗੁਰੂ ਦੇ ਉਪਦੇਸ਼ ਮੁਤਾਬਕ, ਬਾਣੀ ਮੁਤਾਬਕ ਆਪਣੇ ਜੀਵਨ ਨੂੰ ਢਾਲ ਲਵੇਗਾ, ਉਹਦੇ ਕੋਲ ਭਾਵੇਂ ਸਾਧਨ ਥੋੜ੍ਹੇ ਹੋਣ, ਪਰ ਉਹ ਉਹਨਾਂ ਸਾਧਨਾਂ ਵਿੱਚ ਰਹਿੰਦਾ ਹੋਇਆ ਵੀ ਸੰਤੁਸ਼ਟ ਹੋਏਗਾ।
ਪਰ ਜੇ ਮਨ ਨਹੀਂ ਰੱਜਿਆ ਤਾਂ ਸਤਿਗੁਰੂ ਜੀ ਜਪਜੀ ਸਾਹਿਬ ਅੰਦਰ ਹੀ ਇਹ ਫਰਮਾਨ ਕਰਦੇ ਨੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਭਾਵੇਂ ਸਾਡੇ ਕੋਲ ਅੰਬਾਰ ਲੱਗੇ ਹੋਣ, ਜੇ ਮਨ ਮਨੁੱਖ ਦਾ ਨਹੀਂ ਰੱਜਿਆ ਤਾਂ ਫਿਰ ਸੰਤੁਸ਼ਟੀ ਨਹੀਂ ਹੋ ਸਕਦੀ, ਇਸ ਨੂੰ ਸੁੱਖ ਹਾਸਲ ਨਹੀਂ ਹੋ ਸਕਦਾ। ਇਸ ਲਈ ਸਤਿਗੁਰੂ ਜੀ ਕਹਿੰਦੇ ਨੇ ਕਿ ਭਾਈ ਜੇ ਸੁੱਖ ਚਾਹੁੰਦੇ ਆ, ਦਰ ਦਰ ਦੀ ਖੁਆਰੀ ਤੋਂ ਬਚਣਾ ਚਾਹੁੰਦੇ ਹਾਂ, ਤਾਂ ਫਿਰ ਗੁਰੂ ਦੇ ਉਪਦੇਸ਼ ਮੁਤਾਬਕ ਚੱਲਣਾ ਚਾਹੀਦਾ। ਤੇ ਸਤਿਗੁਰੂ ਜੀ ਪਾਵਨ ਬਾਣੀ ਅੰਦਰ ਬਚਨ ਕਰਦੇ ਨੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਇਹ ਹੁਣ ਸਾਡੇ ਹੱਥ ਨਿਰਣਾ ਹੈ ਕਿ ਅਸੀਂ ਕਿਹੜਾ ਰਾਹ ਚੁਣਨਾ ਹੈ, ਜਿਹੜਾ ਗੁਰੂ ਦੇ ਰਸਤੇ ਤੇ ਚੱਲਿਆਂ ਸੁੱਖ ਪ੍ਰਾਪਤ ਹੁੰਦਾ ਹੈ ਕਿ ਜਾਂ ਆਪਣੀ ਮਨ ਮਰਜ਼ੀ ਦੇ ਰਸਤੇ ਤੇ ਚੱਲਿਆਂ ਕੇਵਲ ਅਸੀਂ ਦੁਨਿਆਵੀ ਵਸਤਾਂ ਨੂੰ ਹੀ ਸਾਹਮਣੇ ਰੱਖ ਕੇ ਤੇ ਕੇਵਲ ਦੁੱਖ ਹੀ ਮੰਗਣੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਸਤਿਗੁਰੂ ਜੀ ਦੇ ਕੋਲੋਂ ਇਹ ਜਿਹੜੀ ਸਬਰ ਸੰਤੋਖ ਵਾਲੀ, ਨਿਮਰਤਾ ਸਹਿਣਸ਼ੀਲਤਾ ਵਾਲੀ ਦਾਤ ਹੈ ਉਹ ਪ੍ਰਾਪਤ ਕਰ ਸਕੀਏ। ਕਿਉਂਕਿ ਸਤਿਗੁਰੂ ਜੀ ਆਸਾ ਕੀ ਵਾਰ ਅੰਦਰ ਇਹ ਬਚਨ ਕਰਦੇ ਨੇ, ਸਤਿਗੁਰ ਜੇਵਡ ਦਾਤਾ ਕੋ ਨਹੀਂ, ਸਭ ਸੁਣਿਓ ਲੋਕ ਸਬਾਇਆ। ਸੰਸਾਰ ਦੇ ਅੰਦਰ ਬਥੇਰੇ ਅਮੀਰ ਲੋਕ ਹੋਣਗੇ ਜਿਹੜੇ ਇਸ ਤਰ੍ਹਾਂ ਦਾ ਦਾਅਵਾ ਕਰਦੇ ਹੋਣ ਕਿ ਸਾਡੀ ਮੰਗ ਪੂਰੀ ਹੁੰਦੀ ਹੈ, ਕੋਈ ਸਾਨੂੰ ਖਾਣ ਵਾਸਤੇ ਭੋਜਨ ਦੇ ਸਕਦਾ ਹੈ, ਕੋਈ ਕੱਪੜੇ ਦੇ ਸਕਦਾ, ਕੋਈ ਰਹਿਣ ਵਾਸਤੇ ਸਾਨੂੰ ਘਰ ਵੀ ਮੁਹੱਈਆ ਕਰਵਾ ਸਕਦਾ ਹੈ, ਪਰ ਇਹਨਾਂ ਚੀਜ਼ਾਂ ਦੇ ਨਾਲ ਸੰਤੁਸ਼ਟੀ ਨਹੀਂ। ਇਹ ਸੰਸਾਰ ਦੇ ਲੋਕ ਚੀਜ਼ਾਂ ਦੇ ਸਕਦੇ ਨੇ, ਪਰ ਜਿਹੜੀ ਗੁਰੂ ਕੋਲੋਂ ਦਾਤ ਮਿਲਣੀ ਹੈ ਉਹ ਹੈ ਸੰਤੋਖ ਵਾਲੀ, ਉਹ ਹੈ ਸਬਰ ਵਾਲੀ। ਇਹ ਦਾਤਾਂ ਕਿਸੇ ਹੋਰ ਕੋਲ ਨਹੀਂ। ਇਸ ਲਈ ਸਤਿਗੁਰੂ ਜੀ ਕਹਿੰਦੇ ਨੇ, ਹੇ ਸੰਸਾਰ ਦੇ ਲੋਕੋ, ਧਿਆਨ ਨਾਲ ਕੰਨ ਦੇ ਕੇ ਇਹ ਜਿਹੜੀ ਗੱਲ ਹੈ ਇਹ ਸੁਣ ਲਵੋ। ਸਤਿਗੁਰ ਜੇਵਡ ਦਾਤਾ ਕੋ ਨਹੀਂ, ਸਭ ਸੁਣਿਓ ਲੋਕ ਸਬਾਇਆ। ਇਸ ਲਈ ਹੋਰ ਐਸਾ ਕੋਈ ਵੀ ਦਰ ਨਹੀਂ ਹੈ ਕਿ ਜਿੱਥੇ ਸਾਨੂੰ ਸੁੱਖ ਹਾਸਲ ਹੋ ਸਕਣ। ਇਸ ਲਈ ਇਹ ਸਾਡਾ ਪ੍ਰਥਮ ਫਰਜ਼ ਬਣਦਾ ਹੈ ਕਿ ਗੁਰਬਾਣੀ ਨੂੰ ਆਪ ਪੜ੍ਹੀਏ, ਸੁਣੀਏ, ਵਿਚਾਰੀਏ ਔਰ ਸਭ ਤੋਂ ਉੱਤਮ ਕਰਮ ਕਿ ਅਮਲੀ ਰੂਪ ਵਿੱਚ ਉਸ ਦੇ ਉੱਤੇ ਪਹਿਰਾ ਦੇਣ ਦਾ ਯਤਨ ਕਰੀਏ, ਤਾਂ ਹੀ ਸਾਡੇ ਇਹ ਕਹੇ ਹੋਏ ਬੋਲ ਸਾਰਥਕ ਹੋਣਗੇ ਕਿ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਈ ਭੁੱਲ ਚੁੱਕ ਲਈ ਖਿਮਾ। ਅਗਲੇਰੇ ਵਿਚਾਰ ਆਪ ਜੀ ਦੇ ਨਾਲ ਭਾਈ ਹਰਜਿੰਦਰ ਸਿੰਘ ਜੀ ਸਭਰਾ ਉਹਨਾਂ ਵੱਲੋਂ ਸਾਂਝੇ ਕੀਤੇ ਜਾਣੇ ਹਨ। ਆਓ ਬੜੇ ਪਿਆਰ ਦੇ ਨਾਲ ਉਹਨਾਂ ਪਾਸੋਂ ਵਿਚਾਰਾਂ ਸ਼ਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।